ਸਾਡਾ ਕੈਮਰਾਮੈਨ ਸੀਗਾ ਜਿਹੜਾ, ਉਹ ਲਾਲਚ ਚ ਆ ਗਿਆ ਸੀਗਾ। ਉਹ ਇਹ ਉਹਨਾਂ ਤੋਂ ਸਵਾਲ ਪੁੱਛੀ ਜਾਂਦੇ ਸੀਗੇ। ਲਓ, ਮੁੱਦੇ ਦੀ ਗੱਲ ਚੱਕੋ।
50 ਰੁਪਏ ਹੋਰ ਲੈਂਦੇ।
50 ਰੁਪਏ ਹੋਰ ਨੇ ਕੈਮਰੇ ਸਾਹਮਣੇ। ਅਸੀਂ ਉਹਨਾਂ ਨੂੰ ਕੈਮਰਾ ਸੰਭਲਾ ਕੇ ਸਾਡੇ ਰਿਪੋਰਟਰ ਨੂੰ ਦੁਬਾਰਾ ਲਿਆਂਦਾ।
ਸਤਿ ਸ੍ਰੀ ਅਕਾਲ ਭਰਾਵੋ ਸਾਰਿਆਂ ਨੂੰ।
ਕਰੋ ਮੁਲਾਕਾਤ।
ਇਹ ਜੀ ਅੱਜ ਆਪਣੇ ਗੋਪੀ ਜੀ, ਵੈਸੇ ਨੂੰ ਪਿਆਰ ਨਾਲ ਘੋੜਾ ਵੀ ਕਹਿ ਦਿੱਤਾ ਜਾਂਦਾ ਹੈ।
ਘੋੜਾ
ਘੋੜਾ ਭਰ ਕੇ ਆਉਣ ਤੇ ਥੋੜਾ ਜਿਹਾ
ਨਾ ਭਰ ਕੇ ਹੁਣ ਫੀਲਿੰਗ ਜੀ ਨਹੀਂ ਆਈ।
ਪੂਰੀ ਆ ਗਈ ਜੀ।
ਹਾਂਜੀ ਹਾਂਜੀ, ਬੜੀਆ। ਸਤਿ ਸ੍ਰੀ ਅਕਾਲ ਵੀਰੇ।
ਹਾਂ, ਤੁਸੀਂ ਵੀ ਭੌਂਕ ਦੋ ਥੋੜਾ ਮੋਟਾ।
ਬੜੀਆ ਜੀ, ਆਪਾਂ ਠੀਕ ਹੋ ਜੀ?
ਮੁਲਾਕਾਤ ਤਾਂ ਕਰਾ ਦੇਣ ਦੇ, ਬੜਾ ਕਾਲਾ ਹੈ ਯਾਰ।
ਅੱਛਾ, ਕਰਾਈ ਨਹੀਂ ਗਏ ਜੀ। ਹੋ ਗਈ, ਹੋ ਗਈ ਜੀ, ਹੋ ਗਈ।
ਇਹ ਤਾਂ ਬਾਲਾ ਗਾਲਾ ਪੁੱਛੋ ਨਾ, ਇਹ ਤਾਂ ਭੈਣ ਚ ਧਰਤੀ ਹਿਲਾਉਣ ਨਹੀਂ ਚੱਲਦਾ।
ਲੈ
ਮੈਂ ਸੁਣਿਆ ਵੀਰੇ ਤੁਸੀਂ ਘੋੜਿਆਂ ਘਾੜਿਆਂ ਦੇ ਵੀ ਸ਼ੌਕੀਨ ਹੋ।
ਹਾਂਜੀ, ਹੈਗੇ ਆ ਜੀ।
ਕਿੰਨੇ ਘੋੜੇ ਘਾੜੇ ਆ ਜੀ ਆਪਣੇ?
ਆਪਣੇ ਜੀ 6-7 ਘੋੜੇ ਆ ਜੀ।
ਅੱਛਾ ਜੀ, ਘੋੜੀਆਂ?
ਹਾਂਜੀ, ਘੋੜੀਆਂ 5 ਆ ਜੀ।
ਅੱਛਾ ਜੀ, ਹੋਰ ਕੁਛ ਘੋੜੀਆਂ ਬਾਰੇ ਦੱਸੋਗੇ?
ਦੱਸ ਦਾਂਗੇ ਜੀ।
ਹਾਂਜੀ।
ਹੁਣ ਦੱਸ, ਹੁਣ ਸਾਰੀ ਡਿਟੇਲ ਦੱਸ।
ਆਪਾਂ ਜੀ ਬੜੀਆ ਘੋੜੇ ਤੇ ਬੜੀਆਂ ਘੋੜੀਆਂ ਰੱਖਦੇ ਆ ਜੀ।
ਅੱਛਾ ਜੀ,
ਨੁਗਰੀਆਂ ਘੋੜੀਆਂ, ਨੁਗਰੇ ਘੋੜੇ।
ਸੇਲ ਵੀ ਕਰਦੇ ਹੋ?
ਹਾਂਜੀ, ਕਰਦੇ।
ਸ਼ੇਰ?
ਹਾਂਜੀ,
ਸੇਲ ਸੇਲ।
ਅੱਛਾ, ਤੇ ਮੈਂ ਸੁਣਿਆ ਸ਼ੇਰ ਕਿਤੋਂ।
ਸੇਲ ਕਰਦੇ ਜੀ, ਸੇਲ ਕਰਦੇ।
ਨਹੀਂ, ਸ਼ੇਰ ਤਾਂ ਰੱਖਦੇ ਨਹੀਂ, ਘੋੜੀਆਂ ਰੱਖਦੇ ਆ।
ਹਾਂ, ਸ਼ੇਰ ਤਾਂ ਫਿਰ ਇਹਨਾਂ ਨੂੰ ਸਾਫ ਤੱਟ ਪਾਈ।
ਤੁਸੀਂ ਲੈਣੇ ਹੋਵੇ ਤਾਂ ਦੱਸ ਦਿਓ ਜੀ।
ਨਹੀਂ, ਅਸੀਂ ਤਾਂ ਨਹੀਂ ਲੈਣੀ, ਵੀ ਸਾਡੇ ਜਿਹੜੇ ਵਿਊ ਆਉਣਗੇ, ਕੋਈ ਦੇਖਣਗੇ, ਉਹ ਭਲਾਂ ਦੀ ਲੈ ਸਕਦੇ, ਕੰਟੈਕਟ ਕਰ ਲੈਣਗੇ ਤੁਹਾਡੇ ਨਾਲ।
ਹਾਂ, ਕੋਈ ਗੱਲ ਨਹੀਂ ਜੀ। ਤੇ ਆਪਾਂ ਬਸ ਘੋੜੇ ਤਾਂ ਘੋੜੀਆਂ ਹੀ ਰੱਖਦੇ ਆ ਜੀ।
ਹੋਰ ਕੀ ਰੱਖਦੇ ਹੋ?
ਜੀ, ਘੋੜੀਆਂ
ਘੋੜੀਆਂ ਦਾ ਕਰੋ
ਨਹੀਂ ਨਹੀਂ ਜੀ, ਕੁੱਤੇ ਕਾਤੇ ਨਹੀਂ ਪਾਲਦੇ ਜੀ।
ਘੋੜੀ ਤਾਂ ਲਵਾਉਣ ਦੇ, ਘੋੜੀ ਲਵਾਉਣ ਦੇ। ਅੱਛਾ, ਇਹ ਘੋੜੀ ਘਾੜੀ ਫਿਰ ਕਿੱਥੋਂ ਲਵਾਈ ਹੈ?
ਮੰਨੇ
ਅੱਛਾ, ਹਾਂਜੀ ਹਾਂਜੀ ਹਾਂਜੀ।
ਮਾਰੋ ਬਾਬੇ ਦਾ ਜਿਹੜਾ, ਬਾਬੇ ਨੇ ਤੁਹਾਡੇ ਤਾਂ ਨਹੀਂ ਲਾਇਆ ਚਾਰਜ?
ਨਹੀਂ ਨਹੀਂ ਜੀ, ਨਹੀਂ ਨਹੀਂ ਜੀ, ਨਹੀਂ
ਠੀਕ ਹੈ,
ਚਾਰਜ
ਨਹੀਂ ਨਹੀਂ
ਮਤਲਬ ਪੈਸੇ ਪੂਸੇ ਤਾਂ ਨਹੀਂ ਲਏ?
ਫਰੀ ਚ?
ਨਹੀਂ ਨਹੀਂ, ਆਪਾਂ ਜੀ ਉਹਨਾਂ ਨੂੰ ਬੱਚਾ ਦੇ ਦਿੰਦੇ ਆ ਜੀ, ਘੋੜੀ ਦਾ ਬੱਚਾ ਦੇ ਦਿੰਦੇ ਹਾਂ।
ਅੱਛਾ, ਉਹ ਪੰਜਾਬ ਸ਼ਿੰਗਾਰ
ਹਾਂਜੀ
ਅੱਛਾ, ਫਿਰ
ਉਹਨਾਂ ਨੂੰ ਦੇ ਦੋਗੇ
ਹਾਂਜੀ, ਉਹਨਾਂ ਨੂੰ ਦੇ ਦਾਂਗੇ
ਤੁਹਾਡੇ ਕੋਲ ਕੀ ਬਚੂ?
ਤੇ ਫਿਰ ਤੁਹਾਡੇ ਕੋਲ ਕੀ?
ਬਈ ਅਗਲੇ ਗੇੜੇ ਆਪਾਂ ਜਦੋਂ ਅਗਲੇ ਗੇੜੇ ਲਵਾ ਕੇ ਲਿਆਵਾਂ, ਆਪਾਂ ਰੱਖ ਲਾਂਗੇ। ਐਵੇਂ ਆ ਜੀ।
ਅੱਛਾ,
ਅੱਛਾ, ਬਾਬੇ ਨੇ ਕਮਾਇਆ 70,000 ਰੁਪਇਆ ਮੌਕੇ ਦਾ।
ਹਾਂਜੀ ਹਾਂਜੀ
ਹਾਂ, ਤੇ ਉਹ ਵੱਡਾ ਹੋ ਕੇ ਬਣੂ 70 ਕਰੋੜ।
ਹਾਂਜੀ।
ਹਾਂ, ਡਿਫੈਂਡਰ ਲਿਆਉਣੀ ਹੈ ਫਿਰ ਬਾਬੇ,
ਆਪਣੇ ਕੋਲੇ
ਪੰਜ ਬਾਬਾ ਖੁਦ।
ਡਿਫੈਂਡਰ 5।
ਬਈ ਆਪਣੇ ਕੋਲੇ ਬਹੁਤ ਘੈਂਟ ਘੈਂਟ ਘੋੜੀਆਂ ਤੇ ਘੋੜੇ ਹੈਗੇ ਆ।
ਅੱਛਾ,
ਦੇਖਣੇ ਹੋ ਤਾਂ ਆਪਣੇ ਬਾੜੇ 'ਚ ਆ ਜਿਓ ਤਾਂ ਦਿਖਾ ਦਾਂਗੇ ਤੁਹਾਨੂੰ।
ਹਾਂ,
ਹੈਂ।
ਨਹੀਂ, ਬਾੜੇ 'ਚ ਮੈਨੂੰ ਹੋਰੂ ਹੀ ਨਹੀਂ ਲੱਗਿਆ।
ਚੁੱਪ ਚੁੱਪ ਆਏਗਾ।
ਸਟਾਰਟ ਹੋ ਗਿਆ।
ਕਹਿੰਦਾ ਬਾੜੇ 'ਚ ਆ ਜਾ, ਹੋਰੂ ਹੀ ਨਹੀਂ ਲੱਗਿਆ।
ਹਾਂਜੀ ਵੀਰੇ, ਤੁਸੀਂ ਦੱਸੋ ਜੀ ਹੋਰ ਫਿਰ।
ਅੱਛਾ, ਹੋਰ ਜੀ ਕੀ ਪੜ੍ਹ ਪੁੜ ਲੈ ਗਏ, ਬਸ ਛੱਡਤੀ?
ਬਸ ਜੀ, ਪੜ੍ਹਾਈ ਛੱਡਤੀ ਜੀ।
ਹੁਣ ਕੀ ਕਰਦੇ ਹੋ?
ਬਸ ਹੁਣ ਬਸ ਘੋੜਿਆਂ ਤੇ ਘੋੜਿਆਂ ਦੀ ਸ਼ੌਂਕ ਹੈ ਜੀ।
ਘੋੜਾ ਗੁੱਟ ਖੇਡਦੇ ਹੋ?
ਹਾਂਜੀ, ਸ਼ੌਂਕ ਹੈ ਜੀ ਘੋੜੀਆਂ ਦਾ ਬਈ।
ਫਿਰ ਪੜ੍ਹਾਈ 'ਚ ਕੋਈ ਸਕੂਲ ਦੀ ਗੱਲ ਵਗੈਰਾ ਸੁਣਾਓ।
ਬਸ ਪੜ੍ਹਾਈ ਦਾ।
ਘੋੜੇ ਰਜਾ ਕੇ ਸੌ ਜਾਂਦੇ ਹੋ?
ਹਾਂਜੀ,
ਘੋੜਿਆਂ ਨੂੰ ਪਾਉਣੇ ਕੀ ਹੋ?
ਘੋੜਿਆਂ ਨੂੰ ਜੀ ਛੋਲੇ ਪਾਉਣੇ ਆ ਜੀ।
ਸੋਨੇ ਦੇ ਬਿਸਕੁਟ ਦਿੰਦੇ ਆ?
ਛੋਲੇ। ਨਹੀਂ ਨਹੀਂ, ਬਿਸਕੁਟ ਨਹੀਂ, ਛੋਲੇ। ਛੋਲਿਆਂ ਨਾਲ ਤਾਕਤ ਵਾਹਵਾ ਹੁੰਦੀ ਹੈ ਜੀ ਉਹਨਾਂ ਨੂੰ।
ਸੋਨੇ ਦੇ। ਅੱਛਾ ਅੱਛਾ
ਸਿਉਣੇ ਦੇ ਬਿਸਕੁਟ ਖਵਾਉਣੇ
ਨਹੀਂ ਨਹੀਂ, ਸੋਨੇ ਦੇ ਨਹੀਂ ਬਿਸਕੁਟ।
ਅੱਛਾ, ਤੁਹਾਡੇ ਮਤਲਬ 7-8 ਘੋੜਿਆਂ ਦੀ ਮਹੀਨੇ ਤੱਕ ਫੀਡ ਕਿੰਨੀ ਕੁ ਲੱਗ ਜਾਂਦੀ ਹੈ?
ਆਪਣੇ ਕੋਈ 6-7 ਕੁਇੰਟਲ ਲੱਗ ਹੀ ਜਾਂਦੀ ਹੈ ਜੀ।
6-7 ਕੁਇੰਟਲ।
ਹਾਂਜੀ,
ਬਾਬੇ ਨੇ ਤਾਂ ਵਾਹਵਾ ਖਵਾਤੀ ਸੀ।
ਉਹ ਫਿਰ ਉਹ ਉਹਨਾਂ ਦੇ ਪੈਸੇ ਜ਼ਿਆਦੇ ਆ ਜੀ ਉਹਨਾਂ ਕੋਲੇ, ਤਾਂ ਕਰਕੇ।
ਫਰਕ
ਨਹੀਂ? ਵਪਾਰ ਤੇ ਇੱਕੋ ਜਿਹੀ ਜਿਵੇਂ ਤੁਸੀਂ ਦੱਸ ਰਹੇ ਹੋ ਮੇਰੇ ਕੋਲੇ ਇੰਨੀ ਆ।
7-8 ਬਾਬੇ ਕੋਲੇ।
ਬਈ ਫਿਰ 7-8 ਨਹੀਂ ਬਾਬੇ ਕੋਲੇ, ਬਾਬੇ ਕੋਲ ਥੋੜ੍ਹੀਆਂ ਹੀ ਆ।
ਹਾਂ,
ਇੱਕ ਘੋੜਾ ਉਹਨਾਂ ਕੋਲੇ ਬੜੀਆ।
ਕਿੰਨੀ ਹੈ? ਪੰਜਾਬ ਸ਼ਿੰਗਾਰ।
ਹਾਂਜੀ
ਹਾਂ, ਉਹਦਾ ਮੁੱਦਾ ਚੱਲੀ ਜਾਂਦਾ, ਪੂਰੇ ਆਲ ਇੰਡੀਆ 'ਚ ਹੀ ਚੱਲੀ ਜਾਂਦਾ ਪੰਜਾਬ ਸ਼ਿੰਗਾਰ
ਨਾ ਚੱਲਦਾ ਘੋੜੇ ਦਾ।
ਹਾਂਜੀ, ਤੇ ਸਵੇਰੇ ਸਵੇਰੇ ਛੱਡ ਦਿੰਦੇ ਆ, ਬੜੀਆ ਬਰਨਿੰਗ ਕਰਦੇ ਆ ਉਹ।
ਆ, ਜਿਹੜਾ ਉਹਦੇ ਤੋਂ ਸ਼ਾਹਬਾਜ਼ ਤੋਂ ਹਾਰ ਗਿਆ।
ਹਾਂਜੀ, ਹੋਰ ਤੁਸੀਂ ਦੱਸੋ ਜੀ ਤੁਹਾਡੇ ਬਾਰੇ।
ਹਾਂ,
ਅਸੀਂ
ਮੈਂ ਸੁਣਿਆ ਤੁਹਾਡੇ ਮਤਲਬ ਘੋੜਿਆਂ ਤੋਂ ਇਲਾਵਾ ਕੋਈ ਹੋਰ ਵੀ ਜਾਨਵਰਾਂ ਨਾਲ ਲਗਾਵ ਹੈ?
ਨਹੀਂ ਜੀ, ਨਹੀਂ ਜੀ।
ਭੋਰਾ ਵੀ?
ਕੋਈ ਸ਼ੌਕ ਨਹੀਂ?
ਨਹੀਂ।
ਪਿਓਰਾ ਵੀ?
ਖੱਚਰ ਵਗੈਰਾ ਵੀ ਨਹੀਂ ਰੱਖਦੇ?
ਨਹੀਂ ਜੀ।
ਹੈ ਨਹੀਂ ਖੱਚਰ ਵਗੈਰਾ?
ਨਹੀਂ, ਪਹਿਲਾਂ ਰੱਖਦੇ ਹੁੰਦੇ ਸੀ ਜੀ, ਹੁਣ ਨਹੀਂ, ਹੁਣ ਛੱਡ ਛੁੱਡਤੇ।
ਅੱਛਾ, ਪਹਿਲਾਂ ਮਤਲਬ ਦੁਨੀਆ ਉਸ ਦੇ ਕਾਰਨ ਤੁਹਾਨੂੰ ਖੱਚਰਾਂ ਵਾਲਾ ਕਹਿਣ ਲੱਗ ਗਈ।
ਹਾਂ ਹਾਂਜੀ ਹਾਂਜੀ।
ਕੋਈ ਹੋਰ ਸਕੂਲ ਦਾ ਕੋਈ ਤੁਹਾਡੀ ਲਾਈਫ 'ਚ ਕੋਈ ਅਫੇਅਰ ਵਗੈਰਾ?
ਸਕੂਲ ਦੇ ਅਸੀਂ ਦੋਸਤ ਵਾਧੂ ਸੀ, ਹਾਂਜੀ ਹੈਗੇ ਸੀ ਜੀ, ਇੱਕ ਮਨਪ੍ਰੀਤ ਅਤੇ ਲੱਭੂ ਅਤੇ
ਗੰਦ ਕਿੰਨਾ ਕੁ ਪਾਇਆ ਤੁਸੀਂ? ਨਾ ਤਾਂ ਛੱਡੋ, ਨਾ ਨਾ ਲਓ।
ਬਈ ਗੰਦ ਬਹੁਤ ਪਾਇਆ ਜੀ ਸਕੂਲ 'ਚ, ਬਹੁਤ ਜ਼ਿਆਦਾ।
ਅੱਛਾ।
ਅਸੀਂ 6-7 ਮੁੰਡੇ ਹੁੰਦੇ ਸੀ ਜੀ, ਟੈਂਕੀ ਕੋਲੇ ਬਹਿ ਜਾਂਦੇ ਸੀ।
ਹਾਂਜੀ, ਕੋਈ ਹੋਰ ਸਕੂਲ ਵਗੈਰਾ, ਕੋਈ ਪੁਰਾਣੀਆਂ ਯਾਦਾਂ ਤੁਹਾਡੀ ਜ਼ਿੰਦਗੀ 'ਚ ਮਤਲਬ ਹੋਈਆਂ?
ਸਕੂਲ ਚ ਕੀ ਕੀ ਕਾਂਡ ਕੀਤੇ ਆ, ਕੀ ਕੀ?
ਬਈ ਬ੍ਰੇਕ ਕਾਂਡ ਤਾਂ ਬਹੁਤ ਕੀਤੇ ਜੀ, ਖੇਡਣ ਖੁੱਡਣ ਵਾਲੇ
ਉੱਚੀ ਬੋਲੋ ਓਏ।
ਦੱਸਣ ਵਾਲੇ ਹੈ ਨਹੀਂ।
ਜਾਂ ਦੱਸਣ ਵਾਲੇ ਹੈ ਨਹੀਂ ਜੀ। ਅਤੇ ਹਾਂਜੀ, ਪੂਰੀ ਖੱਪ ਪਾਈ ਆ ਜੀ ਪੂਰੀ।
ਅੱਛਾ, ਪੂਰੀ ਤੱਕ ਪਾਈ ਵੀ ਆ। ਖੱਪ ਵੀ ਤੱਕ ਵੀ।
ਅਸੀਂ 2-3 ਮੁੰਡੇ ਹੈਗੇ ਆ ਜੀ, ਠੀਕ ਆ, ਯਾਰ ਦੋਸਤ, ਅਤੇ ਟੈਂਕੀ ਕੋਲੇ ਬਹਿ ਗਏ ਸੀ ਜੀ ਅਤੇ ਗੱਲਾਂ ਕਰੀ ਜਾਂਦੇ ਸੀ ਇੱਕ ਦੂਜੇ ਦੀਆਂ, ਮਤਲਬ ਉਵੇਂ ਸਕੂਲ ਬਾਰੇ।
ਹਾਂ ਹਾਂ। ਅੱਛਾ ਜੀ। ਅੱਛਾ ਅੱਛਾ।
ਅਤੇ ਮੇਰੇ ਯਾਰ ਦੋਸਤ ਨੂੰ ਸੈਂਪਲੀਮੈਂਟਰੀ ਆ ਗਈ ਅਤੇ ਉਹਨੂੰ ਕੁਛ ਪੜ੍ਹਾਈ ਬਾਰੇ ਦੱਸਦੇ ਸੀ,
ਤੁਸੀਂ ਦੱਸਦੇ ਸੀ?
ਤਾਂ ਮੈਂ ਤਾਂ ਮੇਰਾ ਦੋਸਤ ਇੱਕ ਮੁੰਡਾ ਹੋਰ ਸੀ, ਤਿੰਨ ਜਣੇ ਅਸੀਂ, ਹਾਂਜੀ, ਅਸੀਂ ਰਲ ਕੇ ਦੱਸ ਰਹੇ ਸੀ।
ਅੱਛਾ, ਦੋਸਤ ਦੱਸਦਾ ਉਹ ਤੁਸੀਂ? ਅੱਛਾ, ਕੀ ਦੱਸਿਆ ਫਿਰ ਉਹਨੂੰ?
ਅਤੇ ਉਹ ਦੱਸਿਆ ਜੀ ਐਵੇਂ ਕਰਕੇ ਵੀ ਤੁਸੀਂ ਘਰੇ ਪੜ੍ਹਿਆ ਕਰੋ ਅਤੇ ਤੁਸੀਂ ਪਾਸ ਹੋ ਜਾਓਗੇ।
ਅੱਛਾ, ਤੁਸੀਂ ਕਿੰਨਾ ਕੁ ਪੜ੍ਹੇ ਹੋ?
ਬਈ ਅਸੀਂ 12 ਪਲੱਸ 2 ਕੀਤੀ ਹੈ ਜੀ।
ਐਨ ਆਰ ਆਉਂਦਾ?
ਹਾਂਜੀ, ਆਉਂਦਾ ਜੀ। ਹਾਂਜੀ, ਸੁਣਾਵਾਂ ਜੀ?
ਪੂਰਾ ਆਉਂਦਾ? ਸੁਣਾ।
ਚਲੋ ਇੱਕ ਵਾਰੀ ਗੱਲ ਦੱਸਦਾ ਪੂਰੀ।
ਚਲ ਗੱਲ ਦੱਸਣ ਦਾ ਜੀ, ਇਹ ਥੋੜ੍ਹਾ ਜਿਹਾ ਪੱਤਰਕਾਰ ਥੋੜ੍ਹਾ
ਹਾਂ, ਗੱਲ ਦੱਸ।
ਅਤੇ ਜੀ ਅਸੀਂ ਗੱਲਾਂ ਕਰੀ ਜਾਂਦੇ ਸੀ ਅਤੇ
ਮੈਂਟਲ ਹੈ, ਦਿਮਾਗ ਵਾਲੀ ਗੋਲੀ ਹੁੰਦਾ ਥੋੜ੍ਹਾ ਜਿਹਾ।
ਹੂੰ ਹੂੰ
ਉੱਧਰੋਂ ਜੀ ਮਾਸਟਰ ਆ ਗਏ ਅਤੇ ਉਹ ਸਾਨੂੰ ਵੇਖ ਕੇ ਤਾਂ ਖੜ੍ਹ ਗਏ ਅਤੇ ਕਈ ਦੇਰ ਤਾਂ ਸਾਡੀਆਂ ਗੱਲਾਂ ਸੁਣੀ ਗਏ।
ਹੂੰ ਹੂੰ
ਵੀ ਕੀ ਮੀਟਿੰਗ ਚੱਲ ਰਹੀ ਹੈ,
ਫਿਰ ਹਾਂਜੀ, ਕੀ ਮੀਟਿੰਗ ਚੱਲ ਰਹੀ ਹੈ।
ਵੀ ਮੁੱਦਾ ਕੀ ਹੈ?
ਅਤੇ ਬਈ ਗੱਡੀ 'ਚੋਂ ਥੱਲੇ ਉਤਰ ਆਏ।
ਹੂੰ
ਗੱਡੀ 'ਚੋਂ ਥੱਲੇ ਉਤਰ ਕੇ ਕਹਿੰਦੇ ਵੀ ਤੁਸੀਂ ਕੀ ਕਰ ਰਹੇ ਹੋ ਉੱਥੇ?
ਹੂੰ।
ਅਸੀਂ ਵੀ ਪਹਿਲਾਂ ਤਾਂ ਕੁਛ ਨਹੀਂ ਕਹੇ ਬੋਲੇ ਅਤੇ ਅਸੀਂ ਡਰ ਗਏ ਜੀ,
ਹਾਂਜੀ।
ਦਿਲ ਗਏ।
ਡਰ ਗਏ, ਹਾਂ, ਦੇਲ ਗਏ ਜੀ, ਮਤਲਬ ਉਹ ਹੁੰਦਾ ਨਾ।
ਭਰ ਕੇ ਜੇ ਹੁਣ
ਘਬਰਾਹਟ ਜੀ ਹੋ ਗਈ, ਬੀਪੀ
ਹਾਂਜੀ
ਭਰ ਕੇ ਜਾਣ।
ਉੱਪਰ ਥੱਲੇ ਹੋਣ ਲੱਗ ਗਿਆ।
ਹਾਂਜੀ, ਸੇਮ ਟੂ ਸੇਮ ਉਹੀ
ਹਾਂ ਹਾਂ।
ਹਾਂ ਹਾਂ, ਦੁਨੀਆ ਸਮਝੇ, ਸਾਡੇ ਨਾਲ ਵੀ ਬੀਤੀਆਂ।
ਅਤੇ ਅਸੀਂ ਜੀ ਫਿਰ ਉਹ ਸਾਡੇ ਤੋਂ ਪੁੱਛਣ ਲੱਗ ਗਏ ਵੀ, ਮੇਰੇ ਯਾਰ ਦੋਸਤ ਨੂੰ ਪੁੱਛਣ ਲੱਗ ਗਏ ਵੀ ਤੂੰ ਕੀ ਕਰ ਰਿਹਾ ਇੱਥੇ? ਉਹਨੇ ਪਤਾ ਨਹੀਂ ਕੀ ਜਵਾਬ ਦਿੱਤਾ ਜੀ, ਅਤੇ ਉਹਨੇ ਜਵਾਬ ਦਿੱਤਾ, ਹਾਂਜੀ, ਸੁਣਿਆ ਨਹੀਂ।
ਆਪਾਂ ਨੂੰ ਸੁਣਿਆ ਨਹੀਂ, ਆਪਾਂ ਆਪਣਾ ਬਣਾਇਆ।
ਅਤੇ ਉਹ ਮੇਰੇ ਤੋਂ ਪੁੱਛਣ ਲੱਗ ਗਏ ਵੀ ਤੁਸੀਂ ਕੀ ਕਰਦੇ ਸੀ ਇੱਥੇ?
ਹੂੰ।
ਮੈਂ ਕਿਹਾ ਸਰ ਕੁਛ ਨਹੀਂ, ਮੇਰੇ ਗੋਡੇ ਪਰ लगी, यहाँ से चिप रही थी
ਕਿਆ ਚਿਪ ਰਹੀ ਸੀ?
ਕਿਆ ਚਿਪਰੀ ਸੀ?
सर, पैंट चिप रही थी यहाँ से, पैंट सर्फ का।
ਅੱਛਾ,
हाँ,
ਅੱਛਾ।
ਲੱਗੀ ਤਾਂ ਚਿਪੀ ਜਾਂਦੀ ਸੀ।
फिर मेरे यार दोस्त हंसने लगे।
ਹੂੰ।
ਪੰਜਾਬੀ ਸੱਟ ਤਾਂ ਵੀ ਚਿਪੀ ਜਾਂਦੀ ਹੈ।
हाँ जी हाँ जी, चिपी ਜਾਂਦੀ ਜੀ। ਮੈਂ कहता जी चिप रही थी इसलिए।
ਤੁਸੀਂ ਕੀ ਘੋਲ ਮਾਲ ਕਰ ਰਹੇ ਹੋ, ਵਿੱਚ ਹੀ ਹਿੰਦੀ ਵਿੱਚ ਹੀ ਪੰਜਾਬੀ?
ਬਸ ਜੀ ਐਵੇਂ ਚੱਲੀ ਜਾਂਦਾ ਜੀ।
ਐਵੇਂ ਹੀ ਚੱਲੀ ਜਾਂਦਾ, ਐਵੇਂ ਚੱਲ ਰਿਹਾ।
ਹਾਂਜੀ ਹਾਂਜੀ, ਠੀਕ ਹੈ ਜੀ।
ਅੱਛਾ, ਚਿਪੀ ਜਾਂਦੀ ਹੈ ਫਿਰ ਅੱਗੇ ਜੀ।
ਹਾਂਜੀ, ਧੰਨਵਾਦ ਜੀ, ਠੀਕ ਹੈ।